ਉਹ ਇੱਕ ਗੀਤ ਦੇ ਵਿੱਚ ਕਿਸੇ ਰਾਈਟਰ ਨੇ ਲਿਖਿਆ, ਕਹਿੰਦਾ ਜਾ ਕੇ ਕਹਿ ਦੇ ਉਹਨਾਂ ਨੂੰ ਚੋਬਰ ਹਿੱਕ ਤਣ ਗਿਆ ਹੈ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਹੈ। ਤਾਂ ਗੱਲ ਇਹ ਆ ਕਿ ਕਈ ਵਾਰ ਰੌਲੇ ਜਿਹੜੇ ਆ ਨਾ, ਨਿੱਕੇ ਨਿੱਕੇ ਮਸਲੇ ਬਣ ਜਾਂਦੇ ਆ। ਮਸਲਿਆਂ ਤੇ ਕਹਾਣੀ ਸਾਡੀ ਇੱਥੇ ਜੇ ਖੜਦੀ ਆ ਕਿ ਮਸਲੇ ਚੁੱਕੇ ਬਹੁਤ ਜਾਂਦੇ ਆ, ਮਸਲਿਆਂ ਦਾ ਕੁਰਲਾਪ ਵਿਰਲਾਪ ਅਸੀਂ ਅਕਸਰ ਦੇਖਦੇ ਆ, ਪਰ ਮਸਲੇ ਮੰਜ਼ਿਲ ਤੱਕ ਪਹੁੰਚਦੇ ਆ ਜਾਂ ਵਿੱਚ ਰਸਤੇ ਦੇ ਦਮ ਤੋੜ ਜਾਂਦੇ ਆ, ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਪਰ ਇੱਥੇ ਇੱਕ ਬੜਾ ਟੇਢਾ ਮਸਲਾ ਹੈ ਜਨਾਬ, ਜਿਹੜਾ 8-10 ਦਿਨ ਪਹਿਲਾਂ ਸਾਨੂੰ ਕਿਸੇ ਨੇ ਆ ਕੇ ਇੱਥੇ ਦੱਸਿਆ। ਉਸ ਤੋਂ ਬਾਅਦ ਅਸੀਂ ਅੱਜ ਉਹਨਾਂ ਨੂੰ ਕਿਹਾ ਕਿ ਆ ਜਾਓ ਭਾਈ, ਕਿਉਂਕਿ ਉਹ ਟਾਈਮ ਮੰਗ ਰਹੇ ਸਨ ਤੇ ਕਹਿ ਰਹੇ ਸੀਗੇ ਕਿ ਯਾਰ ਕੋਈ ਗੱਲ ਨਹੀਂ ਸੁਣ ਰਿਹਾ, ਤੇ ਜਦ ਕਿ ਲੜਾਈ ਬੜੀ ਦਿਲਚਸਪ ਹੈ। ਜੇ ਅੰਕੜਿਆਂ ਦੇ ਲਿਹਾਜ਼ ਨਾਲ ਦੇਖੀਏ ਤਾਂ ਕਹਾਣੀ ਕੁਝ ਕੁ ਹਸਾਰ ਦੀ ਹੈ, ਪਰ ਮਸਲਾ ਫੇਰ ਉਹੀ ਹੈ ਕਿ ਬਈ ਗੱਲ ਤੇ ਉਹ ਨਾ ਕਿ ਇੱਕ ਤਰ੍ਹਾਂ ਨਾਲ ਅੜੀ ਬਣ ਗਈ ਕਿ ਨਹੀਂ, ਚੋਰੀ ਕੱਖ ਦੀ ਵੀ ਆ, ਚੋਰੀ ਲੱਖ ਦੀ ਵੀ ਆ, ਗੱਲ ਕਾਰਵਾਈ ਦੀ ਆ। ਅੱਜ ਆਪਣੇ ਵਿਹੜੇ 'ਚ ਯਾਨੀ ਆਪਣੇ ਸਟੂਡੀਓ 'ਚ ਆਏ ਹੋਏ ਆ, ਪੇਸ਼ੇ ਤੋਂ ਵਕੀਲ ਨੇ ਬਾਈ ਜੀ ਗੁਰਪ੍ਰੀਤ ਜੀ, ਸਰਦੂਲਗੜ੍ਹ ਤੋਂ ਨੇ ਗੁਰਪ੍ਰੀਤ ਸਿੰਘ, ਸਮਾਜ ਸੇਵੀ ਵੀ ਨੇ। ਆਓ ਪਹਿਲਾਂ ਤਾਂ ਉਹਨਾਂ ਨੂੰ ਮਿਲੀਏ, ਸਵਾਗਤ ਕਰੀਏ ਉਹਨਾਂ ਦਾ, ਤੇ ਫਿਰ ਇੱਕ ਇੰਟਰਸਟਿੰਗ ਜਿਹੜੀ ਇਹ ਕਾਗਜ਼ਾਂ ਦੀ ਫਾਈਟ ਹੈ, ਜਾਂ ਕਹਿ ਲਓ ਕਿ ਕੁਝ ਸਿਆਸੀ ਨਾਅਰੇ ਹੁੰਦੇ ਆ ਜੀ, ਕਰਪਸ਼ਨ ਦੇ ਅਗੇਂਸਟ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਕਰਪਸ਼ਨ ਦੇ ਖਿਲਾਫ ਜਿਹੜੇ ਲੜਦੇ ਨੇ ਉਹ ਕਿਸ ਤਰ੍ਹਾਂ ਲੜਦੇ ਆ, ਇਹਦਾ ਬਹੁਤ ਵਧੀਆ ਨਮੂਨਾ ਤੁਹਾਡੇ ਸਾਹਮਣੇ ਅੱਜ ਰੱਖਣ ਜਾ ਰਹੇ ਆ। ਬਾਈ ਜੀ welcome ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਬਿਲਕੁਲ ਠੀਕ ਹੈ ਜੀ।
ਹੋ ਠੀਕ ਹੋ?
ਬਾਈ ਜੀ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਦੇ ਕੀਮਤੀ ਸਮੇਂ ਚੋਂ ਆਪਦਾ ਸਮਾਂ ਦਿੱਤਾ ਜੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ। ਪਹਿਲਾਂ ਤੇ ਬਾਈ ਜੀ ਇਹ ਦੱਸੋ ਕਿ ਕਿਸੇ ਪੋਲੀਟੀਕਲ ਪਾਰਟੀ ਤੋਂ ਤਾਂ ਨਹੀਂ ਹੋ ਤੁਸੀਂ?
ਬਾਈ ਜੀ ਦੇਖੋ, ਪੋਲੀਟੀਕਲ ਸਟੈਂਡ ਤਾਂ ਹਰ ਇੱਕ ਬੰਦੇ ਦਾ ਹੁੰਦਾ, ਪਰ ਜਿਹੜਾ ਮਸਲਾ ਹੈ ਉਹ ਪੋਲੀਟੀਕਲ ਨਹੀਂ ਹੈਗਾ।
ਹਾਂ ਜੀ। ਸਮਾਜ ਸੇਵੀ ਵੀ ਹੋ ਤੇ ਪੇਸ਼ੇ ਤੋਂ ਵਕੀਲ।
ਸਮਾਜ ਸੇਵੀ ਵੀ ਹਾਂ ਜੀ, ਪੇਸ਼ੇ ਤੋਂ ਵਕੀਲ ਹਾਂ ਜੀ।
ਚਲੋ ਖੋਲੋ ਫਿਰ ਆਪਣੀ ਕਿਤਾਬ ਖੋਲੋ, ਜਿਹੜੀ ਕਾਨੂੰਨ ਵਾਲੀ ਨਹੀਂ, ਅੱਜ ਦੂਜੇ ਹਿਸਾਬ ਕਿਤਾਬ ਵਾਲੀ ਕਿਤਾਬ ਖੋਲ ਲਵੋ ਕਿ ਕੀ ਮਾਮਲਾ ਕੀ ਹੈ ਬਾਈ ਜੀ, ਦੱਸਿਓ ਮਾੜਾ ਜਿਹਾ।
ਜੀ ਮਾਮਲਾ ਬਾਈ ਜੀ ਸਟਾਰਟ ਹੁੰਦਾ, ਮੈਂ ਬਰੇਟੇ ਕਿਸੇ ਦਿਵਿਆਂਗ ਬੱਚਿਆਂ ਦੇ ਪ੍ਰਤੀ ਕੋਈ ਕੈਂਪ ਲੱਗਿਆ ਸੀ ਤੇ ਮੈਂ ਉੱਥੇ ਗਿਆ ਸੀ ਬਰੇਟੇ।
ਅੱਛਾ ਜੀ, ਬਰੇਟੇ, ਰਮੇਸ਼ ਬਰੇਟਿਆਂ ਵਾਲਿਆ, ਨਿਕਲੀ ਕਿਸਮਤ ਮਾੜੀ ਮੇਰੀ।
ਮੈਂ ਕਿਸਮਤ ਮਾਰੀ ਬਰੇਟੇ ਗਿਆ ਸੀ ਜੀ।
ਜੀ
ਉੱਥੇ ਮੈਂ ਗੱਲਬਾਤ ਕੀਤੀ, ਉਸ ਗੱਲਬਾਤ ਦੇ ਵਿੱਚ ਇੱਕ ਬੜੀ ਇੰਟਰਸਟਿੰਗ ਸਟੋਰੀ ਨਿਕਲ ਕੇ ਆਈ। ਇੱਕ ਬੰਦੇ ਦਾ ਜ਼ਿਕਰ ਕੀਤਾ ਗਿਆ, ਕਹਿੰਦੇ ਵੀ ਉਹ ਹੈੱਡ ਆਫਿਸ ਨੇ ਸਟੇਟ ਨੇ ਰੱਖਿਆ ਸਿੱਖਿਆ ਡਿਪਾਰਟਮੈਂਟ ਦੇ ਵਿੱਚ।
ਜੀ।
ਉਹ DO office ਦੇ ਵਿੱਚ ਕੰਮ ਕਰਦਾ ਹੈ, ਹਾਜ਼ਰੀ ਉਹਦੀ DO office 'ਚ ਲੱਗਦੀ ਆ, ਪਰ ਉਹਨੇ ਸਕੂਲਾਂ ਦੇ ਵਿੱਚ ਦਿਵਿਆਂਗ ਬੱਚਿਆਂ ਪ੍ਰਤੀ ਵਿਜ਼ਿਟਾਂ ਕਰਨੀਆਂ ਹੁੰਦੀਆਂ ਨੇ ਤੇ ਉਹਦਾ ਉਹਨੂੰ ਬਕਾਇਦਾ ਤਨਖਾਹ ਤੋਂ ਇਲਾਵਾ TA ਵੀ ਮਿਲਦਾ ਹੈ।
ਓਕੇ, ਮਤਲਬ ਜੇ ਆਪਾਂ ਇਹਨੂੰ ਹੋਰ ਸਰਲ ਕਰਨਾ ਹੋਵੇ, ਸਾਦਾ ਕਰਨਾ ਹੋਵੇ ਕਿ ਸਕੂਲਾਂ 'ਚ ਜਿਹੜੇ ਸਾਡੇ ਦਿਵਿਆਂਗ ਬੱਚੇ ਹੁੰਦੇ, ਦਿਵਿਆਂਗ ਸ਼ਬਦ ਅੱਜ ਆਪਾਂ ਇਸਤੇਮਾਲ ਕਰਦੇ ਹਾਂ, ਤਾਂ ਉਹਨਾਂ ਵਾਸਤੇ ਜੋ ਸਹੂਲਤ ਇਤਿਆਦਿਕ ਜੋ ਵੀ ਹੈ ਇਨਫਰਾਸਟ੍ਰਕਚਰ, ਕਿ ਉਹਦੀਆਂ ਚੀਜ਼ਾਂ ਦੀ ਨਿਗਰਾਨੀ ਵਾਸਤੇ ਹੁੰਦੇ ਨੇ।
ਜੀ ਜੀ ਜੀ, ਉਹਦੀਆਂ ਨਿਗਰਾਨੀ ਇਕੱਲੇ ਸਕੂਲਾਂ 'ਚ ਨਹੀਂ ਜੀ, ਜਿਹੜੇ ਬੱਚੇ ਸਕੂਲਾਂ ਤੋਂ ਬਿਨਾਂ ਘਰਾਂ 'ਚੋਂ ਸਕੂਲਾਂ ਤੱਕ ਜਾ ਨਹੀਂ ਸਕਦੇ, ਉਹਨਾਂ ਨੇ ਉਹਨਾਂ ਤੱਕ ਵੀ ਪਹੁੰਚ ਕਰਨੀ ਹੁੰਦੀ ਹੈ।
ਜੀ, ਅੱਗੇ ਚਲੋ। ਅੱਛਾ ਜੀ, ਓਕੇ। ਚਲੋ, ਇਹ ਕੰਟਰੈਕਟ ਬੇਸ ਤੇ ਨੇ ਜਾਂ ਰੈਗੂਲਰ ਅਸਾਮੀ ਹੈ?
ਇਹ ਕੰਟਰੈਕਟ ਬੇਸ ਤੇ EMPLOYEE ਹੈ ਜੀ, ਕੰਟਰੈਕਟ ਬੇਸ EMPLOYEE
ਓਕੇ ਓਕੇ। ਅੱਛਾ, ਕੀ ਕਹਾਣੀ ਹੁਣ ਵਿਜ਼ਟਾਂ ਤੇ ਆ ਜਾਈਏ ਕਿ ਵਿਜ਼ਟਾਂ ਦਾ ਕੀ ਮਸਲਾ, ਕਿਉਂਕਿ ਅੱਛਾ ਫਿਰ ਤੁਸੀਂ ਜਦੋਂ ਤੁਹਾਨੂੰ ਮਤਲਬ ਕਿ ਪਤਾ ਲੱਗ ਗਿਆ ਕਿ ਬਈ ਕਹਾਣੀ ਜਿਹੜੀ ਆ ਉਹ ਇਦਾਂ ਹੈ, ਤਾਂ ਫਿਰ ਤੁਸੀਂ ਕਿਸ ਤਰ੍ਹਾਂ RTI ਰਾਹੀਂ ਜਾਂ ਕਿੱਦਾਂ ਉਹ
ਜੀ। ਜੀ ਨਹੀਂ, ਪਹਿਲਾਂ ਤਾਂ ਜੀ ਦਿਮਾਗ ਦੇ ਵਿੱਚ ਬਾਈ ਜੀ ਸਵਾਲ ਆਇਆ ਵੀ ਕੋਈ ਐਦਾਂ ਕਿਵੇਂ ਕਰ ਸਕਦਾ ਤੇ ਸਰਕਾਰ ਨੇ ਇੰਨੀਆਂ ਅੱਖਾਂ ਕਿਵੇਂ ਮੀਚੀਆਂ ਹੋ ਸਕਦੀਆਂ ਨੇ।
ਵੀ ਮਤਲਬ ਕਿ ਕੋਈ ਬੰਦਾ ਕਾਗਜ਼ਾਂ 'ਚ ਉਹ ਕਹਿ ਰਿਹਾ ਕਿ ਮੇਰੀ ਕਾਰ ਜਾ ਰਹੀ ਹੈ ਜੀ, ਮੈਂ ਇੱਥੇ ਜਾ ਰਿਹਾ, ਉੱਥੇ ਜਾ ਰਿਹਾ, ਫਿਜ਼ੀਕਲੀ ਉਹ ਜਾ ਰਿਹਾ ਕਿ ਨਹੀਂ?
ਜੀ ਜੀ ਜਾ ਰਿਹਾ, ਫਿਜ਼ੀਕਲੀ ਉਹ ਕਿਤੇ ਨਹੀਂ ਜਾ ਰਿਹਾ, ਕਾਗਜ਼ਾਂ ਦੇ ਵਿੱਚ ਉਹ ਸਾਰੇ ਕਿਤੇ ਜਾ ਰਿਹਾ, ਕਾਗਜ਼ਾਂ 'ਚ ਘੁੰਮੀ ਜਾ ਰਿਹਾ।
ਕਾਗਜ਼ਾਂ 'ਚ ਘੁੰਮੀ ਜਾ ਰਿਹਾ ਜੀ।
ਇਹਦੇ ਬਾਰੇ ਸੋਚਿਆ, ਸਿੱਖਿਆ ਡਿਪਾਰਟਮੈਂਟ ਦੇ ਕੁਝ ਬੰਦਿਆਂ ਨਾਲ ਗੱਲ ਕੀਤੀ ਜੀ। ਫਿਰ ਉਦੋਂ ਬਾਅਦ ਇਹਦਾ ਹੱਲ ਕੱਢਣ ਲਈ ਵੀ ਇਹ ਕੀ ਵਾਕਈ ਇਹ ਕਰ ਰਿਹਾ, ਉਹਨੀ ਮੈਂ ਦੋ ਆਫਿਸ ਨੂੰ ਦੋ ਰਸਤੇ ਅਪਣਾਏ, RTI ਪਾਈ। ਇੱਕ ਤਾਂ BPO ਰਾਹੀਂ ਸਕੂਲਾਂ ਨੂੰ ਪਾਈ, BPO office ਰਾਹੀਂ।
ਜੀ।
ਇੱਕ ਪਾਈ ਜੀ ਮੈਂ DO office ਨੂੰ, ਜ਼ਿਲ੍ਹਾ ਸਿੱਖਿਆ ਦਫ਼ਤਰ ਮਾਨਸਾ ਨੂੰ। ਜ਼ਿਲ੍ਹਾ ਸਿੱਖਿਆ ਦਫ਼ਤਰ ਮਾਨਸਾ ਨੂੰ ਜਿਹੜੀ ਪਾਈ, ਉਹਦੇ 'ਚ ਤਾਂ ਮੰਗਿਆ ਮੈਂ ਉਹਦਾ TA claim proforma.
ਹੂੰ
ਜਿਹੜੀ BPO ਰਾਹੀਂ ਸਕੂਲਾਂ ਨੂੰ ਪਾਈ, ਉਹਦੇ 'ਚੋਂ ਮੰਗਿਆ ਜੀ ਆਪਾਂ ਉਹਦਾ ਵਿਜ਼ਿਟ ਬੁੱਕ ਦਾ ਰਿਕਾਰਡ ਵੀ ਸਕੂਲ ਦੀ ਵਿਜ਼ਿਟ ਬੁੱਕ ਦੇ ਵਿੱਚ ਆਇਆ ਕਿ ਨਹੀਂ ਆਇਆ
ਹੂੰ ਕੀ ਬਾਤ ਹੈ। RTI ਪਾਉਣ ਦਾ ਵੀ ਢੰਗ ਚਾਹੀਦਾ ਬੰਦੇ ਨੂੰ, ਵਕੀਲ ਤਾਂ ਫਿਰ ਵਕੀਲ ਹੀ ਆ ਬਈ।
ਜੀ।
ਜੀ,
ਤੇ ਉਹ ਪਾ ਕੇ ਜੀ ਆਪਾਂ RTI ਉਹ ਡਿਫਰੈਂਟ ਡਿਫਰੈਂਟ ਸਕੂਲਸ ਤੋਂ ਇਨਫੋਰਮੇਸ਼ਨ ਆਉਂਦੀ ਰਹੀ।
ਇਨਫੋਰਮੇਸ਼ਨ ਆ ਗਈ।
ਤਕਰੀਬਨ 5 ਤੋਂ 6 ਮਹੀਨਿਆਂ 'ਚ ਜੀ ਮੇਰੇ ਕੋਲੇ ਸਾਰੀ ਇਨਫੋਰਮੇਸ਼ਨ ਇਕੱਠੀ ਹੋਈ।
ਓਕੇ,
ਫਿਰ ਉਹ ਇਨਫੋਰਮੇਸ਼ਨ ਦਾ ਮਿਲਾਨ ਕੀਤਾ ਜੀ ਆਪਸ ਦੇ ਵਿੱਚ।
ਆਪਸ ਦੇ ਵਿੱਚ ਦੋਨਾਂ ਦਫ਼ਤਰਾਂ ਤੋਂ ਜਿਹੜੀ ਜਾਣਕਾਰੀ ਮਿਲਦੀ ਹੈ,
ਇਹ ਜਾਣਕਾਰੀ ਸੀ, ਇਹ ਇਨਫੋਰਮੇਸ਼ਨ ਸੀ ਅਗਸਤ 2018 ਤੋਂ ਦਸੰਬਰ 2019 ਤੱਕ ਦੀ, ਲਗਭਗ 1 ਸਾਲ 3-4 ਮਹੀਨੇ।
ਲਗਭਗ 1 ਸਾਲ, 1 ਸਾਲ 3-4 ਮਹੀਨੇ।
ਇਹ ਇਨਫੋਰਮੇਸ਼ਨ ਦੇ ਵਿੱਚ Rakesh Sharma ਦੀਆਂ 146 ਵਿਜ਼ਟਾਂ ਵੈਰੀਫਾਈ ਕੀਤੀਆਂ ਆਪਾਂ ਜੀ।
ਇਹ ਰਕੇਸ਼ ਕੁਮਾਰ ਕਿਸ ਅਹੁਦੇ ਤੇ ਹੈ?
ਇਹ DSC ਹੈ ਜੀ।
DSC ਜੀ, ਠੀਕ ਹੈ,
ਇਹ ਇੱਕ ਕੰਪੋਨੈਂਟ ਆ IED।
Okay
ਇਹਦੇ ਵਿੱਚ DSC ਹੈ ਜਿਹੜਾ ਉਹ ਡਿਸਟ੍ਰਿਕਟ ਲੈਵਲ ਤੇ ਆ, IERT ਆ ਉਹ ਬਲਾਕ ਲੈਵਲ ਤੇ ਆ, IEV ਆ ਉਹ ਸਕੂਲ ਲੈਵਲ ਤੇ ਆ।
ਜੀ। ਚਲੋ ਉਹ ਬਿਲਕੁਲ, ਉਹ ਤੁਸੀਂ ਆਪਾਂ ਇਹਦੇ ਤੇ ਹੀ ਮਹਿਦੂਦ ਰਵਾਂਗੇ, ਇਹਦੇ ਤੇ ਕੇਂਦਰਿਤ ਰਵਾਂਗੇ ਤਾਂ ਕਿ ਦੂਜੀਆਂ ਕੁਝ ਚੀਜ਼ਾਂ ਟੈਕਨੀਕਲੀ ਉਹ ਫਿਰ ਕਈ ਵਾਰ ਆਡੀਅੰਸ ਨੂੰ ਸਮਝ ਨਹੀਂ ਆਉਂਦੀਆਂ ਜੀ।
ਜੀ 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 ਜੀ।
ਅੱਛਾ ਚਲੋ,
ਇਹ ਮਿਲਾਨ ਕੀਤਾ ਜਦੋਂ 146 ਵਿਜ਼ਟਾਂ ਦਾ ਮਿਲਾਨ ਕੀਤਾ ਜੀ ਇੱਕੋ ਵਿਅਕਤੀ ਦੀਆਂ।
ਇਹ ਇੱਕੋ ਵਿਅਕਤੀ ਦੀ ਜੀ।
ਸਕੂਲਾਂ ਤੋਂ ਤਾਂ ਦੇਖੋ ਮੈਨੂੰ ਸਾਰਿਆਂ ਦਾ ਰਿਕਾਰਡ ਆਇਆ ਵੀ ਤੁਹਾਡੇ ਸਕੂਲ 'ਚ ਕੌਣ ਆਇਆ ਜਾਂ ਕੌਣ ਨਹੀਂ ਆਇਆ। 146 ਵਿਜ਼ਟਾਂ ਦਾ ਰਿਕਾਰਡ ਲੈ ਕੇ ਉਹਦੇ ਚੋਂ ਬਾਈ ਜੀ 17 ਸਹੀ ਤੇ 129 ਦਾ ਸਕੂਲਾਂ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ।
ਅੱਛਾ, ਸਕੂਲਾਂ ਤੋਂ ਪੁੱਛਿਆ ਗਿਆ ਕਿ ਇਹ ਬੰਦਾ, ਉਕਤ ਬੰਦਾ ਜਿਹੜਾ ਵਿਜ਼ਟਰ ਬੁੱਕ ਦੇ ਵਿੱਚ,
ਸਕੂਲਾਂ ਤੋਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਇਸ ਸਮੇਂ ਤੋਂ ਇਸ ਸਮੇਂ ਦੇ ਵਿੱਚ ਕੌਣ ਆਇਆ ਵਿਜ਼ਿਟ ਕਰਨ ਵਾਲਾ।
ਅੱਛਾ ਵਿਜ਼ਿਟ ਕਰਨ ਵਾਸਤੇ, ਓਕੇ,
ਵਿਜ਼ਿਟ ਕਰਨ ਵਾਲੇ ਟੀਏ ਕਲੇਮ ਪਰਫਾਰਮੇ ਤੇ ਟੀਏ ਤੇ ਇਹਨੇ ਲੈ ਲਿਆ, ਉਹ ਤਾਂ ਡੀਓ ਨੇ ਭੇਜਤਾ ਆਪਾਂ ਨੂੰ ਡਿਸਟ੍ਰਿਕਟ ਵਾਲਿਆਂ ਨੇ ਵੀ ਕੌਣ ਸਾਡੇ ਕੋਲੋਂ ਇੰਨਾ ਟੀਏ ਲੈ ਗਿਆ ਵੀ ਭਾਈ ਉੱਥੇ ਤਾਂ ਆਪਾਂ ਸਪੈਸ਼ਲ Rakesh Sharma ਦਾ ਮੰਗ ਲਿਆ।
ਲੈ ਗਿਆ ਜੀ
ਸਕੂਲਾਂ ਦੇ ਉਹ ਮੰਗਿਆ ਆਪਾਂ ਵੀ ਸਾਰਾ, ਉਹ ਇੱਕ ਸਪੈਸੀਫਿਕ ਪਰਸਨ ਦੀ ਤਾਂ ਉਹਨਾਂ ਨੂੰ ਦੇਣਾ ਬਹੁਤ ਔਖਾ ਸੀ।
ਸਾਰਾ।
ਉਹਨਾਂ ਨੇ ਆਪਦੇ ਵਿਜ਼ਟਰ ਬੁੱਕ ਦੀਆਂ ਫੋਟੋਆਂ ਖਿੱਚੀਆਂ, ਤਸਦੀਕ ਕੀਤੀਆਂ ਤੇ ਆਪਾਂ ਨੂੰ ਭੇਜਤੀਆਂ।
ਚਲੋ ਠੀਕ ਹੋ ਗਿਆ।
ਉਹ ਆਪਾਂ ਨੂੰ 129 ਜਾਲੀ। ਫਿਰ ਜੀ ਮੈਂ
ਯਾਨੀ ਲਗਭਗ ਸਵਾ ਸਾਲ ਦੇ ਦਰਮਿਆਨ ਇੰਨੀਆਂ ਫੇਕ ਵਿਜ਼ਟਾਂ।
ਹਾਂਜੀ 129 ਜਾਲੀ ਤੇ ਜਿਹਦਾ ਤਕਰੀਬਨ ਇਹਨਾਂ ਨੇ 26,500 ਕੁਛ ਰੁਪਏ ਟੀਏ ਜਾਲੀ ਲਿਆ ਹੋਇਆ, 26,500।
ਓਕੇ, 26,500।
ਉਸ ਜਦੋਂ ਆਪਾਂ ਉਸ ਰਿਕਾਰਡ ਲੈ ਲਿਆ, ਫਿਰ ਆਪਾਂ ਇਹਨਾਂ ਦੀ ਸ਼ਿਕਾਇਤ ਕੀਤੀ ਜੀ ਇੱਕ
ਸੰਬੰਧਿਤ ਦਫ਼ਤਰ ਨੂੰ।
ਸੰਬੰਧਿਤ ਦਫ਼ਤਰ ਨੂੰ, ਇੱਕ ਜ਼ਿਲ੍ਹਾ ਸਿੱਖਿਆ ਆਫਿਸ ਨੂੰ ਕਰਤੀ, ਇੱਕ DGSE office ਨੂੰ ਕਰਤੀ। ਦੋ ਸ਼ਿਕਾਇਤਾਂ ਕਰਤੀਆਂ ਵੀ ਚਲੋ ਦੋਨਾਂ ਦਾ ਆਪਸ 'ਚ ਮਿਲਾਨ ਹੋ ਕੇ ਆਉਣਾ ਤਾਂ ਇੱਕ ਜਗ੍ਹਾ ਹੀ ਆ। ਇਹ ਜੀ ਤੁਹਾਨੂੰ ਇੱਥੇ ਦੱਸਣਾ ਬਣਦਾ ਹੈ ਵੀ ਇਨਸਾਫ ਇਨਸਾਫ ਇਨਸਾਫ, 2 ਸਾਲਾਂ ਤੋਂ ਇਹ ਇਨਸਾਫ ਦੇ ਪਿੱਛੇ ਫਿਰਦੇ ਹਾਂ ਜੀ।
ਜੀ,
2022 'ਚ ਇਹ ਸ਼ਿਕਾਇਤ ਕੀਤੀ ਸੀ
ਤਾਂ ਹੀ ਮੈਂ ਕਿਹਾ ਨਾ ਕਿ ਮਾਮਲਾ ਦਿਲਚਸਪ ਹੈ ਕਿ ਤੁਸੀਂ ਦੇਖੋ ਕਿ 26,500 ਰੁਪਏ ਦੀ ਕਹਿ ਲਓ ਕਿ ਫਰਜ਼ੀ ਕਲੇਮ ਦੀ ਕਹਾਣੀ ਹੈ ਇਹਨਾਂ ਦੇ ਮੁਤਾਬਕ, ਇਹ ਕਥਿਤ ਕਹਾਣੀ ਜਿਹੜੀ ਹੈ ਉਹ ਫਰਜ਼ੀ ਕਲੇਮ ਦੀ ਹੈ ਇਹਨਾਂ ਦੇ ਮੁਤਾਬਕ, ਪਰ ਹਾਲਾਂਕਿ ਇਹਨਾਂ ਦੇ ਕੋਲ ਕਾਗਜ਼ਾਤ ਨੇ। ਤੇ ਕਮਾਲ ਦੀ ਗੱਲ ਹੈ ਕਿ ਬਾਈ ਨੇ ਮੈਨੂੰ ਲੱਗਦਾ ਕਿ ਇਹ ਤੋਂ ਜ਼ਿਆਦਾ ਤਾਂ ਤੁਸੀਂ ਤੇਲ ਤੂਲ ਹੀ ਫੂਕਤਾ ਹੋਣਾ ਹੈ, ਇਹ ਤੋਂ ਜ਼ਿਆਦਾ ਤਾਂ ਸਾਡੇ ਕੋਲ ਦੋ ਗੇੜੇ ਤਾਂ ਸਾਡੇ ਕੋਲੇ ਮਾਰੇ
ਬਾਈ ਜੀ। ਦੋ ਗੇੜੇ ਤੁਹਾਡੇ ਕੋਲੇ ਲੱਗੇ, ਘੱਟੋ ਘੱਟ 25 ਤੋਂ 30 ਗੇੜੇ ਉੱਥੇ ਲੱਗੇ ਜੀ ਚੰਡੀਗੜ੍ਹ।
ਓ ਅੱਛਾ ਜੀ, ਕੀ ਬਾਤ ਹੈ।
ਹਾਂਜੀ। ਤੇ ਇੱਕ ਹੋਰ ਗੱਲ ਆ ਜੀ, ਆਫਰਾਂ ਬੜੀਆਂ ਸੀ ਜੀ।
ਅੱਛਾ, ਇਹਨਾਂ ਨੇ ਆਫਰਾਂ ਵੀ ਦਿੱਤੀਆਂ, ਜਿਵੇਂ ਅੱਜ ਕੱਲ੍ਹ ਕੁਝ ਕੁ RTI activist ਕਰ ਜਾਂਦੇ ਆ, ਐਕਟਿਵਿਸਟ ਫਿਰ ਉਹ ਟਵਿਸਟ ਕਰ ਜਾਂਦੇ ਆ।
ਹਾਂਜੀ, ਟਵਿਸਟ ਕਰ ਜਾਂਦੇ ਨੇ ਜੀ।
ਜੀ
ਨਾ ਹੀ ਤਾਂ ਜੀ ਆਪਣਾ ਇਹ ਪੇਸ਼ਾ
ਜੀ, ਸਹੀ ਹੈ
ਤੇ ਨਾ ਹੀ ਕੁਛ ਇਹਦੇ ਨਾਲ ਬਣਨਾ ਜੀ, ਕੋਈ ਕੀ ਦੇ ਦੂਗਾ।
ਜੀ। ਅੱਛਾ, ਕੀ ਸ਼ਿਕਾਇਤ ਤੋਂ ਬਾਅਦ ਕੀ ਹੋਇਆ?
ਫਿਰ ਸ਼ਿਕਾਇਤ, ਆਪਾਂ ਮੁੱਦੇ ਤੇ ਆ ਕੇ ਸ਼ਿਕਾਇਤ ਦੀ ਗੱਲ ਕਰੀਏ ਜੇ, ਸ਼ਿਕਾਇਤ ਕਰਤੀ ਜੀ, ਸ਼ਿਕਾਇਤ ਦੇ ਵਿੱਚ ਮੈਨੂੰ ਬਹੁਤ ਨਜ਼ਰਅੰਦਾਜ਼ ਕੀਤਾ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਭਾਈ ਸ਼ਿਕਾਇਤ 'ਚ ਤਾਂ ਬੁਲਾਓ, ਮੈਂ ਸ਼ਿਕਾਇਤ ਕਰਤਾ, ਮੇਰੀ ਗੱਲ ਤਾਂ ਸੁਣੋ ਤੁਸੀਂ, ਮੈਂ ਆਪਦੀ ਗੱਲ ਲਿਖਤੀ, ਤੁਸੀਂ ਮੇਰਾ ਦੁੱਖ ਤਾਂ ਪੁੱਛੋ।
ਜੀ
ਉਹਨਾਂ ਨੇ ਜੀ ਚਲੋ ਮੈਂ ਜਾਂਦਾ ਰਿਹਾ ਧੱਕੇ ਜੇ ਨਾਲ, ਪੜਤਾਲ ਹੋ ਗਈ। ਪੜਤਾਲ ਦੇ ਵਿੱਚ ਉਹਨਾਂ ਨੇ, ਮੈਂ ਉਹਨਾਂ ਨੂੰ ਦੱਸਿਆ ਜਾ ਕੇ ਵੀ 22 ਸਕੂਲਾਂ ਦਾ ਮਸਲਾ, 129 ਵਿਜ਼ਿਟਾਂ, ਕੋਈ ਇਹ ਨਹੀਂ ਹੈਗਾ ਸਾਰੇ ਜ਼ਿਲ੍ਹੇ ਦੀਆਂ, 22 ਸਕੂਲਾਂ ਦੇ ਵਿੱਚ 129 ਵਿਜ਼ਿਟਾਂ ਕੀਤੀਆਂ ਨੇ ਤੇ 22 ਸਕੂਲਾਂ ਦਾ ਮਸਲਾ, 22 ਸਕੂਲਾਂ ਤੋਂ ਰਿਕਾਰਡ ਲਿਆ ਜਾਵੇ। ਉਹਨਾਂ ਨੇ ਜੀ ਫਿਰ ਇੱਕ ਰਿਕਾਰਡ ਲੈ ਲਿਆ।
ਜੀ,
ਰਿਕਾਰਡ ਤੁਹਾਨੂੰ
ਹਾਂ, ਬਸ ਤੁਸੀਂ ਕੈਮਰੇ ਸਾਹਮਣੇ ਦਿਖਾ ਦਿਓ।
ਕੈਮਰੇ ਸਾਹਮਣੇ ਦਿਖਾਉਣਾ ਜੀ।
ਮੈਨੂੰ ਤਾਂ ਤੁਸੀਂ ਦਿਖਾਇਆ ਹੋਇਆ ਨਾ
ਉਹਨਾਂ ਨੇ ਆਹ 22 ਸਕੂਲਾਂ ਤੋਂ ਜੀ ਇੱਕ ਰਿਕਾਰਡ ਲੈ ਲਿਆ।
ਜੀ। ਠੀਕ ਹੈ ਜੀ। ਨਹੀਂ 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 ਨਹੀਂ
ਨਹੀਂ ਨਹੀਂ ਨਹੀਂ, ਇਹਦੇ ਵਿੱਚ ਕੀ ਲਿਖਿਆ ਜੀ? ਇਹਦੇ ਵਿੱਚ ਵਿਜ਼ਿਟ ਕਰਨ ਵਾਲੇ ਕਰਮਚਾਰੀ ਦਾ ਨਾਮ ਲਿਖ ਕੇ ਵੀ ਦੱਸੋ ਤੁਹਾਡੇ ਕੋਲੇ ਆਇਆ, ਰਿਸੋਰਸ ਰੂਮ 'ਚ ਆਇਆ, ਸਕੂਲ 'ਚ ਆਇਆ, ਸਕੂਲ ਦੇ ਰਿਕਾਰਡ ਅਨੁਸਾਰ ਆਇਆ। ਉਹਨਾਂ ਨੇ ਰਿਕਾਰਡ ਲੈ ਲਿਆ, ਨਹੀਂ ਨਹੀਂ ਨਹੀਂ। 129 ਜਗ੍ਹਾ ਜੀ ਇਹ ਬਲਾਕਸ ਤੋਂ ਨਹੀਂ ਨਹੀਂ ਆਇਆ, ਜਿੱਥੇ 146 ਵਿਜ਼ਿਟਾਂ ਦਾ ਉਹਨਾਂ ਨੇ ਰਿਕਾਰਡ ਮੰਗ ਲਿਆ, 129 ਦੇ ਵਿੱਚ ਨਹੀਂ ਨਹੀਂ ਆ ਗਿਆ ਤੇ 17 ਦੇ ਵਿੱਚ ਹਾਂ ਹਾਂ ਆ ਗਿਆ।
ਨਹੀਂ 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 ਨਹੀਂ, ਯਾਨੀ 17 ਤੋਂ ਇਹ ਤਸਦੀਕ ਹੋ ਗਿਆ ਕਿ ਵਿਜ਼ਿਟ ਹੋਈ ਹੈ
ਵਿਜ਼ਿਟ ਹੋਈ ਆ ਤੇ 129 ਨਹੀਂ ਹੋਈਆਂ।
ਜੀ।
ਪਰ ਇਹਨਾਂ ਨੇ ਜਿਹੜਾ ਬੰਦਾ ਇਹ ਬੜਾ ਇੰਟਰਸਟਡ ਆ, ਤੁਸੀਂ ਗੱਲ ਵੀ ਕਰੋਗੇ ਤੇ ਗੱਲਾਂ ਗੋਲ ਕਰਨ ਦਾ, ਗੱਲਾਂ ਗੋਲ ਕਰਨ ਦੇ ਵਿੱਚ ਬੜਾ ਐਕਸਪਰਟ ਆ ਜੀ ਇਹ।
ਹਾਂ ਜੀ, ਨਹੀਂ ਨਹੀਂ, ਉਹ ਵਰਸ਼ਨ ਤਾਂ ਅਸੀਂ ਲਵਾਂਗੇ ਉਹਨਾਂ ਤੋਂ, ਠੀਕ ਹੈ ਜੀ। ਚਲੋ ਉਹ ਤੇ ਉਹਨਾਂ ਦਾ ਵਰਸ਼ਨ ਹੈ ਨਾ
ਤੇ ਇਹਨਾਂ ਨੇ ਕੀ ਕੀਤਾ ਜੀ, ਆਪਦਾ ਕੋਈ ਵਰਸ਼ਨ ਦੇ ਕੇ ਝੂਠਾ ਮੂਠਾ BPO ਦੇ ਸਾਈਨ ਪੜਤਾਲੀਆ ਅਫਸਰ ਨੇ ਹੈੱਡ ਟੀਚਰ ਨੂੰ ਝੁਠਲਾਤਾ ਤੇ ਜਿਹੜੀ IE volunteer ਜਿਹਦੇ ਕੋਲ ਪਹੁੰਚਣਾ ਸੀ, ਜਿਹਦੀ ਕਲਾਸ ਦੇ ਵਿੱਚ ਕਲਾਸ ਟੀਚਰ ਆਫ ਦਿਵਿਆਂਗ ਸਟੂਡੈਂਟਸ,
ਜੀ। ਜੀ।
ਉਹਦੇ ਸਾਈਨਾਂ ਨੂੰ ਵੀ ਝੁਠਲਾਤਾ ਵੀ ਇਹ ਸਾਡੇ ਕੋਲ ਨਹੀਂ ਆਇਆ।
ਹੂੰ
ਉਹ ਤਾਂ ਕਹਿੰਦੇ ਨਹੀਂ ਆਇਆ,
ਹੂੰ ਜੀ,
ਆਪਾਂ ਨੂੰ ਨਹੀਂ ਰਿਕਾਰਡ ਦਿੱਤਾ, ਪੜਤਾਲੀਆ ਅਫਸਰ ਨੂੰ ਰਿਕਾਰਡ ਦਿੱਤਾ ਤੇ BPO ਰਾਹੀਂ ਦਿੱਤਾ ਹੈ।
ਓਕੇ।
ਉਸ ਤੋਂ ਬਾਅਦ ਇੱਕ ਪੜਤਾਲ ਹੋ ਕੇ ਇੱਕ ਸ਼ਬਦ ਪਾਤਾ ਵੀ ਇਹਨੇ ਕੋਈ IERT ਦੇ ਰਜਿਸਟਰ ਪੇਸ਼ ਕੀਤੇ ਨੇ, ਉਹਨਾਂ ਤੋਂ ਵਿਜ਼ਿਟਾਂ ਕੀਤੀਆਂ ਜਾਪਦੀਆਂ ਹਨ।
ਜੀ, ਜਾਪਦੀਆਂ
ਜਾਪਦੀਆਂ ਸ਼ਬਦ ਬੜਾ ਇੰਟਰਸਟਡ ਹੈ ਜੀ। ਪੜਤਾਲੀਆ ਅਫਸਰ ਆਪ ਹੀ ਨਹੀਂ ਕਲੀਅਰ ਹੈਗਾ ਵੀ ਕੀਤੀਆਂ ਜਾਂ ਨਹੀਂ ਕੀਤੀਆਂ, ਉਹਦੇ ਤੇ ਰਿਪੋਰਟ ਦਿੱਤੀ।
ਕੀਤੀਆਂ ਜਾਂ ਨਹੀਂ ਕੀਤੀ।
ਰਿਪੋਰਟ ਦੇ ਕੇ ਜੀ ਇਹਦੀ ਇੱਕ ਤਾੜਨਾ ਕਰਤੀ ਤੇ ਤਾੜਨਾ ਇਹਦੀ ਸਰਵਿਸ ਬੁੱਕ ਤੇ ਵੀ ਨਹੀਂ ਚੜਾਈ।
ਅੱਛਾ, ਉਦਾਂ ਹੀ ਹਵਾ ਹਵਾਈ ਤਾੜਨਾ।
ਹਵਾ ਹਵਾਈ ਤਾੜਨਾ, ਤਾੜਨਾ ਸਰਵਿਸ ਬੁੱਕ ਤੇ ਵੀ ਨਹੀਂ ਚੜਾਈ। ਫਿਰ ਮੈਂ ਦੁਬਾਰਾ ਅਪੀਲ ਪਾਤੀ, ਮੇਰੀ ਅਪੀਲ ਦੀ ਜੀ ਕੋਈ ਗੌਰ ਨਹੀਂ ਕੀਤੀ ਗਈ। ਫਿਰ ਮੈਂ ਇੱਕ ਵਿਜੀਲੈਂਸ ਨੂੰ ਚਿੱਠੀ ਪਾਤੀ। ਵਿਜੀਲੈਂਸ ਨੂੰ ਚਿੱਠੀ ਪਾਉਣ ਤੋਂ ਬਾਅਦ ਵਿਜੀਲੈਂਸ ਨੇ ਮਹਿਕਮੇ ਨੂੰ ਪੁੱਛ ਲਿਆ ਜੀ ਮਿੰਟੂ ਜੀ ਵੀ ਦੱਸੋ ਇਹ ਤੁਹਾਡਾ ਮਸਲਾ ਕਿੱਥੇ ਜੇ ਖੜਾ ਭਾਈ ਕਿ ਅਸੀਂ ਕਾਰਵਾਈ ਕਰੀਏ।
ਅੱਛਾ ਜੀ, ਅੱਛਾ ਜੀ,
ਹੁਣ ਸੱਪ ਦੇ ਮੂੰਹ 'ਚ ਕਿਰਲੀ ਵਾਲੀ ਗੱਲ ਹੋ ਗਈ ਜੀ। ਅਸੀਂ ਤਾਂ ਕਾਰਵਾਈ ਕੋਈ ਕਰਨੀ ਨਹੀਂ, ਸਾਡਾ ਤਾਂ ਚਹੇਤਾ ਇਹ।
ਜੀ
ਤੇ ਉਹਨਾਂ ਨੇ ਵੀ ਜੇ ਆਪਾਂ ਉਹਨਾਂ ਨੂੰ ਕਹਿੰਦੇ ਆ ਕਰੋ ਤਾਂ ਫਿਰ ਅਗਲੇ ਨੇ ਤਾਂ ਕਰ ਦੇਣੀ ਹੈ।
ਜੀ।
ਫਿਰ ਇਹਦੀ ਦੁਬਾਰਾ ਪੜਤਾਲ ਖੋਲਤੀ ਜੀ।
ਅੱਛਾ, ਦੁਬਾਰਾ ਪੜਤਾਲ ਹੋਈ।
ਦੁਬਾਰਾ ਪੜਤਾਲ ਹੋਈ। ਦੁਬਾਰਾ ਪੜਤਾਲ ਦੇ ਵਿੱਚ ਜੀ ਉਹਨਾਂ ਨੇ, ਮੈਂ ਜਿਹੜੇ ਪੜਤਾਲੀ ਅਫਸਰ ਸਾਹਿਬ ਸੀਗੇ ਉਹਨਾਂ ਨੂੰ ਰਿਕੁਐਸਟਾਂ ਕਰਦਾ ਰਿਹਾ, ਬਕਾਇਦਾ ਮੇਲਸ ਦੇ ਸ਼ਾਰਟ ਪਏ ਨੇ ਮੇਰੇ ਕੋਲੇ ਵੀ ਜੀ ਇਹ 22 ਸਕੂਲਾਂ ਦਾ ਮਸਲਾ, 22 ਸਕੂਲ ਮੁਖੀਆਂ ਨੂੰ ਬੁਲਾ ਕੇ ਪੁੱਛਿਆ ਜਾਵੇ ਵੀ ਬੰਦਾ ਤੁਹਾਡੇ ਕੋਲ ਰਿਕਾਰਡ ਅਨੁਸਾਰ ਤੇ ਅਸਲ ਵਿੱਚ ਆਇਆ ਕਿ ਨਹੀਂ ਆਇਆ।
ਆਹ ਗੱਲ ਹੀ ਖਤਮ ਹੈ ਕਿ ਤੁਸੀਂ ਸਕੂਲ ਵਾਲੇ ਬੁਲਾ ਲਓ।
ਹਾਂ, ਸਕੂਲ ਵਾਲੇ ਬੁਲਾ ਲਓ। ਪਰ ਨਹੀਂ ਜੀ, ਚਹੇਤਾ ਸੀ।
ਤੇ ਚਹੇਤਾ ਕਾਹਤੋਂ ਇੰਨਾ?
ਚਹੇਤੇ ਦਾ ਨਹੀਂ ਕੋਈ ਕੁਝ ਕਹਿ ਸਕਦੇ ਜੀ, ਚਹੇਤਾ ਬਹੁਤ ਹੈ, ਦਿਲ ਚਾਹਤਾ ਹੈ ਜੀ।
ਦਿਲ ਚਾਹਤਾ ਹੈ। ਜੀ ਜੀ।
ਤੇ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਵੇ, ਨਹੀਂ ਪੁੱਛਿਆ, ਵਿਚਾਰੜੇ ਵਿਚੋਲਿਆਂ ਨੂੰ ਫੇਰ ਬੁਲਾਇਆ ਗਿਆ ਜੀ।
ਅੱਛਾ ਜੀ, ਉਹ ਜਿਨ੍ਹਾਂ ਦੇ ਰਜਿਸਟਰ ਵਗੈਰਾ 'ਚ ਘੁੰਮਿਆ।
ਹਾਂ ਹਾਂ, ਜਿਨ੍ਹਾਂ ਦੇ ਰਜਿਸਟਰ ਵਗੈਰਾ 'ਚ ਤੇ ਜਿਨ੍ਹਾਂ ਦੇ ਰਜਿਸਟਰ 'ਚ ਘੁੰਮਿਆ ਜੀ, ਉਹ ਵੀ ਇੱਕ ਬੜੀ ਵਧੀਆ ਗੱਲ ਕਹਿੰਦੇ ਨੇ, ਇੱਕ ਵਾਰੀ ਨਹੀਂ ਕਹਿੰਦੇ, ਪਿਛਲੇ ਪੜਤਾਲੀ ਅਫਸਰ ਨੂੰ ਕਹਿੰਦੇ ਨੇ,
ਅੱਛਾ ਜੀ, ਅੱਛਾ ਜੀ। ਉਹ ਪੜਤਾਲੀ ਅਫਸਰ ਦੇ ਅੱਗੇ ਬਿਆਨ ਦਰਜ ਕਰਵਾਉਂਦੇ ਨੇ।
ਬਿਆਨ ਦਰਜ ਕਰਵਾਉਂਦੇ ਨੇ ਵੀ ਸਾਡੇ ਇਹ ਬੰਦੇ ਨੇ ਸਾਡਾ ਰਿਕਾਰਡ ਜਮ੍ਹਾਂ ਕਰਵਾ ਲਿਆ, ਮਿਲਣ ਉਪਰੰਤ ਸਾਨੂੰ ਪਤਾ ਲੱਗਿਆ ਸਾਡੇ ਰਿਕਾਰਡ ਨਾਲ ਛੇੜਛਾੜ ਹੋ ਗਈ।
ਅੱਛਾ ਅੱਛਾ, ਰਿਕਾਰਡ ਨਾਲ ਛੇੜਛਾੜ ਦਾ ਮਾਮਲਾ।
ਕੱਲੇ ਜੀ ਰਿਕਾਰਡ ਨਾਲ ਵੀ ਸਾਡੇ ਰਿਕਾਰਡ ਨਾਲ ਛੇੜਛਾੜ ਹੋ ਗਈ, ਕੱਲੇ ਪੜਤਾਲੀਆ ਅਫਸਰ ਨੂੰ ਨਹੀਂ ਕਹਿੰਦੇ, ਆ ਤਾਂ ਪੜਤਾਲੀਆ ਅਫਸਰ ਨੂੰ ਕਹਤਾ ਮਿੰਟੂ ਜੀ,
ਜੀ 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 ਜੀ।
DGSE ਸਾਹਿਬ ਪੰਜਾਬ ਨੂੰ ਵੀ ਕਹਤਾ ਜੀ।
DGSE ਜੀ ਜੀ ਜੀ।
ਇਹ ਨੀਚੇ ਸਾਈਨ ਨੇ।
ਦੋ ਸਾਈਨ ਨੇ ਮੇਰੇ ਖਿਆਲ ਦੇ ਵਿੱਚ, ਤਿੰਨ, ਦੋ ਸਾਈਨ ਨੇ।
ਹਾਂਜੀ, ਦੋ ਸਾਈਨ ਨੇ ਜੀ, ਅਭਿਸ਼ੇਕ ਤੇ ਧੀਰਾ ਸਿੰਘ।
ਤੀਰਾ ਸਿੰਘ ਇਹ ਕਹਿੰਦੇ ਨੇ ਕਿ ਸਾਡੇ ਰਿਕਾਰਡ ਨਾਲ ਛੇੜਛਾੜ ਕਰਕੇ ਉਹ ਸਾਰਾ ਕੁਝ ਮਤਲਬ ਕਿ ਰਜਿਸਟਰ 'ਚ ਕਾਇਮ ਕਰ,
ਹਾਂ, ਇਹ ਕਹਿੰਦੇ ਵੀ ਸਾਡੇ ਰਿਕਾਰਡ ਨਾਲ ਛੇੜਛਾੜ ਕਰਕੇ ਬੰਦਾ ਕੁਛ ਕਰ ਗਿਆ, ਸਾਡਾ ਰਿਕਾਰਡ ਜਮ੍ਹਾਂ ਕਰਾ ਲਿਆ, ਸਾਡੇ ਰਿਕਾਰਡ ਨਾਲ ਇੱਕ ਨਹੀਂ ਚਾਰ, ਆਪਾਂ ਨੂੰ ਵੀ ਇਹਨਾਂ ਨੇ ਮੇਲਾਂ ਭੇਜੀਆਂ ਨੇ ਜੀ ਵੀ ਸਾਡੇ ਰਿਕਾਰਡ ਨਾਲ ਛੇੜਛਾੜ ਹੋ ਗਈ। ਲਿਖਤੀ ਵੀ ਇਹਨਾਂ ਦਾ ਹੈਗਾ, ਉਹ ਵੀ ਇਹਦੇ ਵਿੱਚ ਦਰਜ ਆ।
ਜਿਹਦੇ ਆਧਾਰ ਤੇ ਉਹ ਪਹਿਲੀ ਰਿਪੋਰਟ 'ਚ ਕਿਹਾ ਗਿਆ ਕਿ ਜਾਪਦੀਆਂ ਹਨ।
ਜਾਪਦੀਆਂ ਹਨ। ਉਹ ਪਹਿਲੇ ਪੜਤਾਲੀਆ ਅਫਸਰ ਨੇ ਫਿਰ ਵੀ ਜਾਪਦੀਆਂ ਸ਼ਬਦ ਲਿਖਿਆ ਜੀ, ਜਦੋਂ ਕਿ ਇਹਦੇ ਵਿੱਚ ਇਹ ਸੀਗਾ
ਠੀਕ ਹੈ ਜੀ, ਉਹ ਦੱਸ ਰਹੇ ਨੇ ਕਿ ਸਾਡੇ ਰਿਕਾਰਡ ਨਾਲ, ਇਹ ਤਾਂ ਛੇੜਛਾੜ ਦਾ ਮਾਮਲਾ ਇੱਕ ਹੋਰ ਆ ਗਿਆ ਨਾ
ਛੇੜਛਾੜ। ਇੱਕ ਮਸਲੇ ਤੇ ਮਸਲਾ ਇੱਕ ਹੋਰ ਬਣ ਗਿਆ ਜੀ, ਰਿਕਾਰਡ ਨਾਲ ਛੇੜਛਾੜ।
ਮਸਲੇ ਤੇ, ਰਿਕਾਰਡ ਨਾਲ ਛੇੜਛਾੜ ਦਾ।
ਦੋ ਤੇ ਕਾਰਵਾਈ ਕਰਨ ਦੀ ਬਜਾਏ ਪਹਿਲੇ ਤੋਂ ਵੀ ਕਹਿੰਦੇ ਵੀ ਕੀਤੀਆਂ ਜਾਪਦੀਆਂ ਹਨ।
ਇਹ ਤਾਂ ਬੜਾ ਦਿਲਚਸਪ ਤੇ ਬੜਾ ਗੁੰਝਲਦਾਰ ਜਿਹਾ ਮਾਮਲਾ ਹੈ ਜੀ, ਕਮਾਲ ਹੋ ਗਿਆ।
ਮਸਲਾ ਤਾਂ ਜੀ ਗੁੰਝਲਦਾਰ ਇੰਨਾ ਵੀ ਸਾਰਾ ਸ਼ਡਿਊਲ ਬਿਜੀ ਕੀਤਾ ਹੋਇਆ ਇਹਨੇ
ਨਹੀਂ ਹੁਣ ਤੁਹਾਨੂੰ ਇੰਨਾ ਤੁਸੀਂ ਹੱਥ ਮੂੰਹ ਧੋ ਕੇ ਪਿੱਛੇ ਪਏ ਹੋਏ ਹੋ ਇਸ ਮੁੱਦੇ ਦੇ, ਤੇ ਉਹਨਾਂ ਨੇ ਤੁਹਾਨੂੰ ਕਿਹਾ ਵੀ ਨਿਬੇੜ ਲਈਏ, ਤਾਂ ਤੁਸੀਂ ਕੀ ਕਿਹਾ ਫਿਰ ਅੱਗੋਂ?
ਜੀ। ਨਿਬੇੜਨ ਦਾ ਜੀ 26,000 ਰੁਪਇਆ ਸਰਕਾਰ ਦੇ ਖਾਤੇ ਚੋਂ ਲਿੱਤਾ, ਤੁਹਾਡੇ ਮਾਧਿਅਮ ਰਾਹੀਂ ਵੀ ਅੱਜ ਕਹਿ ਦਿੰਦੇ ਆ।
ਬਿਲਕੁਲ ਜੀ,
26,000 ਰੁਪਇਆ ਸਰਕਾਰ ਦੇ ਖਾਤੇ ਚੋਂ ਲਿੱਤਾ। ਬੰਦਾ ਸਰਕਾਰ ਨੂੰ 26,000 ਦੇ ਕੇ ਸਰਕਾਰੀ ਖਾਤੇ 'ਚ, ਸਿੱਖਿਆ ਡਿਪਾਰਟਮੈਂਟ ਦੇ ਖਾਤੇ 'ਚ ਭਰ ਕੇ ਰਸੀਦ ਦੇ ਦੇ ਤੇ ਆਪਣਾ ਤਾਂ ਨਿਬੜੇ ਹੀ ਹੈ ਜੀ।
ਕਿਆ ਬਾਤ। ਤੇ ਜਿਹੜੇ ਤੁਹਾਡੇ ਪੱਲਿਓਂ ਲੱਗੇ ਫਿਰ ਤੁਸੀਂ ਛੱਡ ਦਿਓਗੇ? ਚਲੋ ਇਹ ਵੀ ਠੀਕ ਆ। ਅੱਛਾ, ਤੇ ਜੇ ਉਹਨੇ ਕੋਈ ਉਲਟਾ, ਉਹ ਜਿਹੜੇ ਸਾਹਿਬ ਹੈਗੇ ਨੇ ਉਹਨਾਂ ਨੇ ਕੋਈ ਉਲਟਾ ਤੁਹਾਡੇ ਤੇ ਦੋਸ਼ ਲਾ ਦਿੱਤਾ ਕਿ ਇਹ ਤਾਂ ਯਾਰ ਕੋਈ ਪਰਸਨਲ ਹੈ ਜਾਂ ਕੋਈ ਇਦਾਂ ਉਦਾਂ ਦੇ, ਕਿ ਕੋਈ ਤੁਹਾਡੀ ਪਹਿਲਾਂ ਕੋਈ ਇਸ ਤਰ੍ਹਾਂ ਦੀ ਕੋਈ ਆਪਸ ਦੇ ਵਿੱਚ
ਕੋਈ ਪਰਸਨਲ ਜੀ, ਪਰਸਨਲ ਅੱਜ ਤੱਕ ਇਹ ਦਰਖਾਸਤਾਂ ਦੇਣ ਤੱਕ,
ਜੀ?
ਐਪਲੀਕੇਸ਼ਨਾਂ ਉਹਦੇ ਤੇ ਦਰਖਾਸਤਾਂ ਦੇਣ ਤੱਕ 2022 ਅਗਸਤ 2022 ਤੱਕ ਉਹ ਬੰਦੇ ਦੀ ਰੂਹ ਤੋਂ ਵਾਕਿਫ ਨਹੀਂ ਸੀਗੇ ਜੀ।
ਚਲੋ ਅੱਛਾ ਗੁਰਪ੍ਰੀਤ ਬਾਈ, ਚਲੋ ਤੁਸੀਂ ਇੱਕ ਸਾਲ ਦਾ ਜਾਂ 1.5 ਸਾਲ ਦਾ ਡਾਟਾ ਇਕੱਠਾ ਕੀਤਾ ਹੈ, ਓਵਰਆਲ ਪੰਜਾਬ ਦੇ ਵਿੱਚ ਜੇ ਦੇਖੀਏ ਇਸ ਤਰ੍ਹਾਂ ਮਤਲਬ ਕਿ ਫਿਰ ਇਹ ਤਾਂ ਕਹਾਣੀ ਕਾਫੀ ਯਾਰ ਬਹੁਤ ਗਾਂਹ ਤੱਕ ਜਾਂਦੀ ਲੱਗਦੀ ਆ।
ਜੀ ਇਹ ਤਾਂ ਜੀ ਤੁਸੀਂ ਆਪ ਸਿਆਣੇ ਹੋ
ਟੀਏ ਵਾਲੀ ਖੇਡ ਕੋਈ ਆਪਣੇ ਕਿਸੇ ਨਾਲ ਕੋਈ ਪਰਸਨਲ ਨਹੀਂ ਹੈ, ਅਸੀਂ ਉਹਨਾਂ ਦਾ ਵੀ ਵਰਸ਼ਨ ਲੈ ਲਾਂਗੇ, ਬਟ ਜੇ ਟੀਏ ਇਸ ਤਰ੍ਹਾਂ ਕਲੇਮ ਹੁੰਦੇ ਨੇ ਤਾਂ ਸਪੋਜ਼ ਕਰੋ ਕਿ ਇੱਕ ਸਾਲ ਦਾ ਡਾਟਾ 26,500 ਕਹਿ ਰਿਹਾ ਇੱਕ ਪਰਸਨ ਦਾ, ਯਾਰ ਤੁਸੀਂ ਸੋਚ ਕੇ ਦੇਖੋ ਟੀਏ ਵਾਲੀ ਖੇਡ, ਮੈਂ ਇੱਥੇ ਕੋਈ ਜੱਜਮੈਂਟਲ ਨਹੀਂ ਹੋ ਰਿਹਾ ਕਿ ਵਾਕਿਆ ਇਹ ਜਾਂਚ ਪੜਤਾਲ ਦਾ ਵਿਸ਼ਾ, ਨਿਰਪੱਖ ਪੜਤਾਲ ਹੋਵੇ, ਦਸਤਾਵੇਜ਼ ਬੋਲ ਰਹੇ ਨੇ ਤਾਂ ਉਸ ਆਧਾਰ ਤੇ ਕਾਰਵਾਈ ਹੋਵੇ, ਪਰ ਮੈਂ ਇੱਕ ਮੋਟੇ ਤੌਰ ਤੇ ਲਾ ਰਿਹਾ ਕਿ ਯਾਰ ਇੱਕ ਸਾਲ 3-4 ਮਹੀਨੇ ਦੇ ਡਾਟੇ ਚੋਂ ਇੱਕ ਪਰਸਨ ਦਾ ਇਹ ਕੁਝ ਨਿਕਲ ਰਿਹਾ, ਤੇ ਜੇ ਪੂਰੇ ਪੰਜਾਬ ਦੀ ਜੋ ਮਸ਼ੀਨਰੀ ਹੈ ਸਟੇਟ ਦੀ, ਜੇ ਉਹਦੇ 'ਚ ਇਹ ਗੇਮ ਜਿਹੜੀ ਹੈ ਸਮਝੀ ਜਾਵੇ ਤਾਂ ਫਿਰ ਤਾਂ ਬਹੁਤ ਬਹੁਤ ਇਹ ਤਾਂ ਟੈਕਸ ਪੇਅਰ ਤੇ ਪੈਸੇ ਨੂੰ ਚੋਣਾ
ਜੀ। ਜੀ ਜੀ, ਇੱਕ ਪਰਸਨ ਜੀ। ਇਹ ਤਾਂ ਜੀ ਫਿਗਰ ਕਰੋੜਾਂ 'ਚ ਜਾਣੀ ਆ ਫਿਰ।
ਕਰੋੜਾਂ 'ਚ ਜਾਣੀ ਆ। ਪਰ ਰੌਲਾ ਇਹ ਹੈ ਨਾ ਸਾਹਿਬ ਕਿ ਗੱਲ ਇਹ ਆ ਕਿ ਇਹੋ ਜਿਹੇ ਮਸਲੇ ਲੋਕ ਗੌਲਦੇ ਹੀ ਨਹੀਂ, ਮੀਡੀਆ ਵੀ ਨਹੀਂ ਗੌਲਦਾ। ਇਹ ਦੱਸ ਰਹੇ ਸਨ ਗੁਰਪ੍ਰੀਤ ਜੀ, ਕਹਿੰਦੇ ਕਿ ਕੋਈ ਗੱਲ ਹੀ ਨਹੀਂ ਸੁਣਦਾ, ਕੋਈ ਗੱਲ ਕਰਕੇ ਨਹੀਂ ਰਾਜੀ। ਖੈਰ ਚਲੋ ਕੋਈ ਗੱਲ ਨਹੀਂ ਹੈ, ਅਸੀਂ ਤੇ ਹਾਜ਼ਰ ਹੁੰਨੇ ਆ ਜੀ। ਵੈਸੇ ਜੀ ਜੀ ਦੱਸੋ
ਇੱਕ ਮਿੰਟ ਜੀ, ਆਪਾਂ ਹੋਰ ਗੱਲ ਕਰਦੇ ਹਾਂ ਵੀ ਜਿਹੜਾ ਸ਼ਬਦ ਆਪਾਂ ਬੋਲ ਰਹੇ ਹਾਂ, ਹਰ ਇੱਕ ਸ਼ਬਦ ਦਾ ਜੇ ਕੋਈ ਆਪਣੇ ਕੋਲੋਂ ਰਿਕਾਰਡ ਮੰਗੂਗਾ ਤਾਂ ਇੱਕ ਇੱਕ ਸ਼ਬਦ ਦਾ ਆਪਾਂ ਰਿਕਾਰਡ ਦੇਵਾਂਗੇ ਜੀ, ਉਹ ਇੱਕ ਇੱਕ ਸ਼ਬਦ ਦਾ ਰਿਕਾਰਡ ਦੇਵਾਂਗੇ ਜੀ।
ਜੀ, ਨਹੀਂ ਉਹ ਤਾਂ ਤੁਸੀਂ, ਉਹ ਤੁਹਾਡੀ ਜ਼ਿੰਮੇਵਾਰੀ, ਉਹ ਤੁਹਾਡੀ ਜ਼ਿੰਮੇਵਾਰੀ ਹੈ ਗੁਰਪ੍ਰੀਤ ਜੀ। ਬਿਲਕੁਲ, ਅਸੀਂ ਸਿਰਫ ਇੱਕ ਮੰਚ ਪ੍ਰੋਵਾਈਡ ਕਰਵਾ ਸਕਦੇ ਹਾਂ।
ਜੀ
ਅਸੀਂ ਕੋਈ ਸਾਨੂੰ ਕੋਈ ਲੱਗਦਾ ਕਿ ਅਸੀਂ ਕਾਊਂਟਰ ਕੁਐਸਚਨ ਕਰ ਸਕਦੇ ਹਾਂ।
ਜੀ ਜੀ,
ਬਾਕੀ ਕਿਉਂਕਿ ਦਸਤਾਵੇਜ਼ ਮੈਂ ਦੇਖੇ ਤੁਹਾਡੇ ਕੋਲ ਦਸਤਾਵੇਜ਼ ਬਹੁਤ ਨੇ, ਬਹੁਤ ਦਸਤਾਵੇਜ਼ ਨੇ।
ਦਸਤਾਵੇਜ਼
ਚਲੋ ਕੋਈ ਹੋਰ ਗੱਲ ਕਹਿਣੀ ਹੋਵੇ
ਇਹ ਫਿਰ ਜੀ ਪੜਤਾਲੀਆ ਅਫਸਰ ਨੇ ਹੁਣ ਲਿਖਤਾ ਵੀ ਇਹਦੀਆਂ ਇੰਨੀਆਂ ਵਿਜ਼ਟਾਂ, ਉਹ ਇਹਨੇ ਆਪਦਾ ਫੇਰ ਉਹੀ ਵਰਸ਼ਨ ਦਿੱਤਾ ਵੀ ਮੈਂ ਤਾਂ ਉਹਨਾਂ ਦੇ ਰਜਿਸਟਰਾਂ ਤੇ ਕੱਢੇ ਸੀ, ਇਹ ਸੀ ਉਹ ਸੀ।
ਜੀ।
ਪੜਤਾਲੀਆ ਅਫਸਰ ਨੇ ਫੇਰ ਵੀ ਕਹਿਤਾ ਵੀ ਇਹਨੇ ਵਿਭਾਗ ਦੀਆਂ ਹਦਾਇਤਾਂ ਤੋਂ ਉੱਪਰ ਜਾ ਕੇ ਪਾਸੇ ਜਾ ਕੇ ਕੀਤਾ, ਵਿਭਾਗ ਦੀ ਕੋਈ ਹਦਾਇਤ ਨਹੀਂ ਮੰਨੀ।
ਅੱਛਾ, ਇਹ ਦੂਜੀ ਪੜਤਾਲੀ ਰਿਪੋਰਟ 'ਚ,
ਉਹ ਦੂਜੀ ਪੜਤਾਲੀਆ ਰਿਪੋਰਟ ਦੇ ਵਿੱਚ ਇਹ ਵੀ ਲਿਖਤਾ ਵੀ ਇਹਦੀਆਂ ਇੰਨੀਆਂ ਵਿਜ਼ਟਾਂ ਫਰਜ਼ੀ ਹਨ, ਪੜਤਾਲ ਦੇ ਵਿੱਚ ਵੀ ਲਿਖਤਾ ਜੀ
ਅੱਛਾ ਪੜਤਾਲ 'ਚ ਵੀ ਲਿਖ ਦਿੱਤਾ, ਲਓ ਕਰ ਲਓ ਕਿ ਉਹਨੂੰ ਭਾਂਡਾ। ਅੱਛਾ, ਪੜਤਾਲ 'ਚ ਵੀ ਲਿਖਿਆ ਗਿਆ ਹੈ
ਵੀ ਫਰਜ਼ੀ ਹਨ। ਤੇ ਪਹਿਲੀ ਪੜਤਾਲ ਦੇ ਵਿੱਚ ਇਹ ਲਿਖਿਆ ਸੀ ਵੀ ਇਹ ਮੂਵਮੈਂਟ ਜਿੱਥੋਂ ਚੱਲਣਾ ਸੀ, ਇੱਕ ਰਵਾਨਗੀ ਪਾਉਣੀ ਸੀ ਜਿੱਥੋਂ, ਉੱਥੋਂ 113 ਵਾਰੀ ਪਾ ਕੇ ਨਹੀਂ ਚੱਲਿਆ ਜੀ।
ਅੱਜ ਜਿਵੇਂ ਰਵਾਨਗੀ ਆਮਦ ਵਗੈਰਾ ਜੀ। ਅੱਛਾ 113,
113 ਵਾਰੀ ਤਾਂ 146 ਚੋਂ ਉੱਥੋਂ ਹੀ ਨਹੀਂ ਗਿਆ, ਰਵਾਨਗੀ ਨਹੀਂ ਪਈ
ਅੱਛਾ ਰਵਾਨਗੀ ਨਹੀਂ ਪਈ ਉਹ। ਜਿਵੇਂ ਮੰਨ ਲਓ ਸੰਬੰਧਿਤ ਦਫ਼ਤਰ ਹੈ, ਇਹਨੂੰ ਆਪਾਂ ਸਰਲ ਤਰੀਕੇ ਨਾਲ ਵੇਖੀਏ ਤਾਂ ਜਿਵੇਂ ਇੱਕ ਥਾਣਾ ਹੁੰਦਾ ਹੈ, ਥਾਣੇ 'ਚ ਆਫੀਸ਼ੀਅਲੀ ਕਿਸੇ ਨੇ ਕੋਈ ਰੁੱਕਾ ਲੈ ਕੇ ਜਾਣਾ ਹੈ ਕਿਸੇ ਦੇ ਘਰੇ, ਤਾਂ ਉਹ ਰਜਿਸਟਰ 'ਚ ਇੱਕ ਰਵਾਨਗੀ ਪੈਂਦੀ ਆ ਕਿ ਫਲਾਣਾ ਉਹਦਾ ਪੇਟੀ ਨੰਬਰ, ਉਹ ਆਹ ਰੁੱਕਾ ਲੈ ਕੇ ਫਲਾਣੇ ਪਿੰਡ ਫਲਾਣਾ ਸਿੰਘ ਦੇ ਘਰ ਜਾ ਰਿਹਾ, ਇਹੀ ਹੁੰਦੀ ਨਾ ਰਵਾਨਗੀ।
ਜੀ।
ਤਾਂ ਫੇਰ ਹੁੰਦੀ ਹੈ ਇੱਕ ਆਮਦ ਉੱਥੋਂ ਰਿਸੀਵ ਕਰਾ ਲਿਆ, ਜਾਂ ਉੱਥੇ ਨਹੀਂ ਕੋਈ ਹੈਗਾ ਤਾਂ ਉੱਥੋਂ ਲਿਖਾ ਲਿਆ।
ਜੀ ਜੀ,
ਤਾਂ ਮਤਲਬ ਇਹ ਇੱਕ ਪ੍ਰੋਸੈਸ ਹੁੰਦਾ। ਅੱਛਾ, ਰਵਾਨਗੀ ਹੋਈ ਹੋਈ ਨਹੀਂ,
ਰਵਾਨਗੀ ਨਹੀਂ ਹੋਈ। ਰਵਾਨਗੀ ਨਾ ਹੋਣ ਦੇ ਬਾਵਜੂਦ ਪੜਤਾਲੀਆ ਅਫਸਰ ਦੇ ਇਹ ਲਿਖਣ ਦੇ ਬਾਵਜੂਦ ਵੀ ਇਹਨੇ ਫਰਜ਼ੀ ਵਿਜ਼ਟਾਂ ਕੀਤੀਆਂ ਨੇ, ਚਾਹੇ ਕਿੰਨੀਆਂ ਵੀ ਕੀਤੀਆਂ ਨੇ। ਚਲੋ ਉਹਨਾਂ ਨੇ ਆਪਦੇ ਮੁਤਲਕ ਘੱਟ ਕੱਢੀਆਂ ਵੱਧ ਕੱਢੀਆਂ, ਆਪਾਂ ਅੱਜ ਵੀ 129 ਤੇ ਅੜੇ ਹੋਏ ਹਾਂ।
ਚਲੋ। ਅੱਛਾ, ਉਹਨਾਂ ਨੇ ਕਿੰਨੀਆਂ ਕੱਢੀਆਂ ਨੇ?
ਉਹਨਾਂ ਨੇ ਕੋਈ 15 18 ਤਾਂ ਇਹ ਕਹਿਤਾ ਵੀ ਫਰਜ਼ੀ ਨੇ, 24 ਸ਼ਨੀਵਾਰ ਦੀਆਂ ਵਿਜ਼ਟਾਂ ਨੇ, ਇਹ ਕਹਿਤਾ ਵੀ ਉਹਨਾਂ ਨੇ ਨਹੀਂ ਹੁੰਦੀ, ਹਦਾਇਤਾਂ ਅਨੁਸਾਰ ਨਹੀਂ ਹੁੰਦੀ ਜੀ ਜਿਹੜੀਆਂ।
ਸ਼ਨੀਵਾਰ ਵਿਜ਼ਿਟ ਹੋ ਜਾਂਦੀ ਵੈਸੇ? ਅੱਛਾ, ਜਿਹੜੇ ਰੂਲਸ ਨੇ
ਹਾਂ, ਅਖੀਰ ਤੇ ਗੱਲ ਹਦਾਇਤਾਂ ਤੇ ਆਣੀ ਆ, ਉਹ ਅਖੀਰ ਤੇ ਆਣੀ ਆ ਜੀ।
ਜੀ, ਬਿਲਕੁਲ, ਜੋ ਬਿਲਕੁਲ ਜੋ ਮਹਿਕਮੇ ਦੀਆਂ ਹਦਾਇਤਾਂ ਨੇ।
ਹਾਂ, ਮਹਿਕਮੇ ਤੇ ਡੀਓ ਸਾਹਿਬ ਉਹ ਤੇ ਟਿੱਪਣੀ ਕਰ ਰਹੇ ਨੇ, ਕਹਿੰਦੇ ਵੀ ਇਹ ਤੁਸੀਂ ਦਫ਼ਤਰ ਦਾਖਲ ਕਰੋ।
ਉਹ ਤਾਂ ਕਹਿੰਦੇ ਇੰਨੀਆਂ ਫਰਜ਼ੀ ਨੇ, ਦਫ਼ਤਰ ਦਾਖਲ ਕਰੋ ਅਤੇ ਇਸ ਨੂੰ ਹਮਦਰਦੀ ਨਾਲ ਵਿਚਾਰਿਆ ਜਾਵੇ।
ਅੱਛਾ, ਹਮਦਰਦੀ ਰੱਖ,
ਹਾਂ, ਕਹਿੰਦੇ ਵੀ ਸਾਡਾ ਚਹੇਤਾ ਜੀ, ਚਹੇਤਾ ਸ਼ਬਦ ਆਪਾਂ ਇਹਨਾਂ ਸ਼ਬਦਾਂ ਕਰਕੇ ਵਰਤ ਰਹੇ ਹਾਂ ਵੀ ਕਿਸੇ ਦੇ ਖਿਲਾਫ ਦੋਸ਼ ਸਿੱਧ ਹੋਣ ਤੋਂ ਬਾਅਦ ਉਹਨੂੰ ਹਮਦਰਦੀ ਨਾਲ ਵਿਚਾਰਿਆ ਜਾਵੇ।
ਹਮਦਰਦੀ, ਇਹ ਤਾਂ ਫਿਰ ਕੋਈ ਖਾਸ ਹੀ ਕੋਈ ਕਾਰਨ ਰਿਹਾ ਹੋਵੇਗਾ ਕਿ ਇੰਨੀ ਹਮਦਰਦੀ ਜਿਹੜੀ ਕੁੱਟ-ਕੁੱਟ ਕੇ ਉਹਨਾਂ ਦੇ ਹਿਰਦੇ 'ਚ ਭਰੀ ਹੋਈ ਹੈ।
ਜੀ ਜੀ ਜੀ
ਤਾਂ ਬਾਈ ਹੁਣ ਉਹੀ ਦੱਸ ਸਕਦੇ ਆ। ਤਾਂ ਠੀਕ ਹੈ ਗੁਰਪ੍ਰੀਤ ਜੀ, ਤੁਸੀਂ ਆਪਣੀ ਗੱਲ ਜਿਹੜੀ ਰੱਖ ਲਈ ਆ, ਤੁਸੀਂ ਆਪਣੀ ਗੱਲ ਹਾਂ ਜੀ ਖਤਮ ਕਰ ਲਓ, ਕਨਕਲੂਡ ਕਰ ਲਓ।
ਜੀ। ਹੁਣ ਲਾਸਟ ਦੇ ਵਿੱਚ, ਹਾਂਜੀ, ਲਾਸਟ ਦੇ ਵਿੱਚ ਇੱਕ ਗੱਲ ਮੈਂ ਸਟੇਟ ਨੂੰ ਕਹਿਣਾ ਚਾਹੁੰਦਾ ਵੀ ਜੇ ਤਾਂ ਉਹਨਾਂ ਨੇ ਹਦਾਇਤਾਂ ਆਮ ਜਨਤਾ ਤੇ ਬੋਝ ਪਾਉਣ ਨੂੰ ਬਣਾਈਆਂ ਸੀ,
ਹਾਂਜੀ, ਕਾਲੇ ਕਰਨ ਲਈ ਕਾਗਜ਼ ਬਸ,
ਕਾਗਜ਼ ਕਾਲੇ ਕਰਨ ਲਈ, ਦੇਖੋ ਜੀ ਇੱਕ ਕਾਗਜ਼ ਹੈ ਜਿਹੜਾ ਸਰਕਾਰੀ ਖਾਤੇ 'ਚ ਆ, ਉਹਦੇ ਤੁਸੀਂ ਵੀ ਟੈਕਸ ਪੇਅਰ ਹੋ ਤੇ ਮੈਂ ਵੀ ਟੈਕਸ ਪੇਅਰ ਹਾਂ।
ਸਹੀ ਹੈ,
ਜੇ ਤਾਂ ਉਹਨਾਂ ਨੇ ਸਰਕਾਰ ਦੇ ਤੇ ਲੋਕਾਂ ਦੇ ਟੈਕਸ ਤੇ ਬੋਝ ਪਾਉਣ ਨੂੰ ਬਣਾਈਆਂ ਸੀ ਲੋਕਾਂ ਤੇ ਬਿਨਾਂ ਮਤਲਬ ਦਾ, ਫਿਰ ਤਾਂ ਉਹ ਨਾ ਮੰਨਣ। ਨਹੀਂ, ਮੈਂ ਤਾਂ ਹੁਣ ਇੱਕ ਸਟੇਟ ਨੂੰ ਬੇਨਤੀ ਕਰਦਾ, DGSE ਸਾਹਿਬ ਨੂੰ, ਉਹ ਆਪਦੀਆਂ ਬਣਾਈਆਂ ਹਦਾਇਤਾਂ ਆਪ ਹੀ ਮੰਨ ਲੈਣ।
ਸਹੀ ਹੈ।
ਪੜਤਾਲ ਦੇ ਵਿੱਚ ਜੋ ਕੁਝ ਲਿਖਿਆ ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ, ਉਹ ਉਹਨਾਂ ਮੁਤਾਬਕ ਹੀ ਆਪਦੀਆਂ ਹਦਾਇਤਾਂ ਮੰਨ ਲੈਣ। ਤੇ ਸਕੂਲਾਂ ਵਾਲੇ ਅੱਜ ਵੀ ਕਹਿੰਦੇ ਨੇ ਵੀ ਇਹ ਅਸਲ ਤੌਰ ਤੇ ਵੀ ਨਹੀਂ ਆਇਆ। ਇੱਕ RTI ਮੈਂ ਉਸ ਤੋਂ ਬਾਅਦ ਦੁਬਾਰਾ ਲੈ ਲਈ, ਅਸਲ ਤੌਰ ਤੇ ਵੀ ਨਹੀਂ ਆਇਆ।
ਅੱਛਾ ਜੀ, ਕਹਿੰਦੇ ਅਸਲ ਤੋਂ, ਕਿਆ ਬਾਤ ਹੈ, ਕਮਾਲ ਹੋ ਗਈ ਹੈ, ਹੈਰਾਨਗੀ ਹੈ।
ਜੀ
ਤਾਂ ਖੈਰ ਬਈ ਦੇਖ ਲਓ ਤੁਸੀਂ ਕੀ ਚੱਲਦਾ ਪਿਆ ਯਾਰ। ਇੱਕ ਪਰਸਨ ਦਾ ਡਾਟਾ ਹੈ ਆਪਣੇ ਕੋਲ ਜਿਹੜਾ ਉਹਨਾਂ ਨੇ ਸਾਂਝਾ ਕੀਤਾ ਹੈ, 26,500 ਦਾ, ਤੇ ਉਹਦੇ ਵਿੱਚ ਅੱਗੇ ਉਸ ਬੰਦੇ ਦੇ ਜਿਹੜਾ ਕਰਪਸ਼ਨ ਦੇ ਖਿਲਾਫ ਲੜਦਾ ਤਾਂ ਉਹਦਾ ਆਪਦਾ ਕਿੰਨਾ ਖਰਚਾ ਆ ਗਿਆ ਹੋਵੇਗਾ ਉਹਨਾਂ ਨੇ ਦੱਸਿਆ ਨਹੀਂ ਹੈ। ਖੈਰ, ਪਰ ਗੱਲ ਇਹ ਹੈ ਕਿ ਅਫਸਰ ਕੀ ਕਰ ਰਹੇ ਨੇ, ਅਫਸਰਸ਼ਾਹੀ ਕੀ ਕਰ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹਮਦਰਦੀ ਜਾਪਦਾ ਹੈ ਕਿ ਇਹ ਸ਼ਬਦ ਸ਼ਰਮਨਾਕ ਨਹੀਂ ਹੈ? ਕਿ ਇਹ ਸ਼ਬਦ ਜਿਹੜੇ ਆ ਉਹ ਇੱਕ ਖਾਸ ਪਲੜੇ ਵੱਲ ਝੁਕਣ ਦਾ ਸਪਸ਼ਟ ਸੰਕੇਤ ਨਹੀਂ ਹੈ? ਕਿ ਜੋ ਕਰਪਸ਼ਨ ਦੇ ਨਾਮ ਤੇ ਹੁਕਮਰਾਨ ਸੱਤਾ ਚ ਆਏ ਸਨ, ਸੱਤਾ ਤੇ ਆਸੀਨ ਹੋਏ ਨੇ, ਕਿ ਉਹਨਾਂ ਨੂੰ ਇਹ ਚੀਜ਼ਾਂ ਦਿਸਦੀਆਂ ਨਹੀਂ ਕਿ ਬਿਊਰੋਕ੍ਰੇਸੀ, ਮੈਂ ਇੱਥੇ ਸਿੱਧਾ ਇਹ ਨਹੀਂ ਕਹਿ ਰਿਹਾ ਕਿ ਭਗਵੰਤ ਮਾਨ ਦੋਸ਼ੀ ਨੇ, ਪਰ ਜਿਸ ਦੇ ਹੱਥ 'ਚ ਲਗਾਮ ਹੁੰਦੀ ਹੈ ਨਾ, ਘੋੜੇ ਦੀ ਰਫ਼ਤਾਰ ਤੇ ਉਸਨੇ ਤੈਅ ਕਰਨੀ ਆ, ਅੱਡੀ ਉਹਨੇ ਲਾਉਣੀ ਆ, ਲਗਾਮ ਉਹਨੇ ਖਿੱਚਣੀ ਆ। ਸੋ ਅਸੀਂ ਇਸ ਕਰਕੇ ਹੈਰਾਨ ਆ ਕਿ ਜਦ ਸਿੱਧ ਹੋ ਗਿਆ, ਪੜਤਾਲੀਆ ਰਿਪੋਰਟ 'ਚ ਸਿੱਧ ਹੋ ਗਿਆ, ਤਾਂ ਐਸਾ ਕਿਉਂ? ਖੈਰ ਗੁਰਪ੍ਰੀਤ ਜੀ, ਤੁਸੀਂ ਇੱਥੇ ਆਏ, ਆਪਦੀ ਗੱਲ ਤੁਸੀਂ ਰੱਖ ਲਈ ਹੈ, ਮੈਨੂੰ ਉਮੀਦ ਹੈ ਕਿ ਹੁਣ ਤੁਹਾਨੂੰ ਸੰਤੁਸ਼ਟੀ ਮਿਲ ਗਈ ਹੋਏਗੀ।
ਜੀ, ਸੰਤੁਸ਼ਟੀ ਹੈ ਜੀ।
ਹਾਂਜੀ, ਤੇ ਉਮੀਦ ਕਰਦੇ ਹਾਂ ਕਿ ਤੁਹਾਡੀ ਸੁਣਵਾਈ ਜਿਹੜੀ ਹੈ ਜਲਦ ਹੋਏਗੀ ਤੇ ਜ਼ਰੂਰ ਹੋਏਗੀ।
ਜੀ ਜੀ, ਧੰਨਵਾਦ ਜੀ।
ਧੰਨਵਾਦ ਤੁਹਾਡਾ। ਇਸ ਸੰਬੰਧੀ ਅਸੀਂ Rakesh Sharma ਜੀ ਨਾਲ ਵੀ ਗੱਲਬਾਤ ਕੀਤੀ ਆ, ਕਿਉਂਕਿ ਸਾਡਾ ਫਰਜ਼ ਆ, ਕੋਈ ਸਾਡੇ ਸਟੂਡੀਓ 'ਚ ਆ ਗਿਆ ਦਸਤਾਵੇਜ਼ ਲੈ ਕੇ, ਹੁਣ ਅਸੀਂ ਕੋਈ ਕਿਸੇ ਦਾ ਬਈ ਨਾ ਤਾਂ ਤਿਰਸਕਾਰ ਕਰ ਸਕਦੇ ਹਾਂ, ਨਾ ਹੀ ਕੋਈ ਸਾਡੇ ਕੋਲ ਕੋਈ ਪੈਮਾਨਾ ਹੈ ਕਿ ਅਸੀਂ ਕੋਈ ਥਰਮਾਮੀਟਰ ਰਾਹੀਂ ਕਿਸੇ ਦੀ ਕੋਈ ਨੀਅਤ ਜਾਂ ਨੀਤੀ ਚੈੱਕ ਕਰ ਲਈਏ, ਕਿਉਂਕਿ ਦਸਤਾਵੇਜ਼ ਸਨ। ਪਰ ਦੂਸਰਾ ਪੱਖ ਸੁਣਨਾ ਬਹੁਤ ਲਾਜ਼ਮੀ ਹੁੰਦਾ ਹੈ। Rakesh Sharma ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਉਲਟਾ ਵਕੀਲ ਸਾਹਿਬ ਤੇ ਦੋਸ਼ ਲਾਏ ਨੇ। ਕਥਿਤ ਤੌਰ ਤੇ ਉਹਨਾਂ ਦਾ ਦਾਅਵਾ ਹੈ ਕਿ ਦਰਅਸਲ ਇਹ ਸਾਨੂੰ ਪਰੇਸ਼ਾਨ ਕਰਨ ਦਾ ਯਤਨ ਹੈ। ਇੱਥੋਂ ਤੱਕ ਉਹਨਾਂ ਨੇ ਦਾਅਵਾ ਕੀਤਾ ਕਿ ਕਥਿਤ ਤੌਰ ਤੇ ਇਹਨਾਂ ਦੀ ਮਨਸ਼ਾ ਪੈਸੇ ਹਾਸਲ ਕਰਨ ਦਾ ਜਾਂ ਖੱਜਲ ਖੁਆਰ ਕਰਨ ਦਾ ਇਹਨਾਂ ਦਾ ਮੰਤਵ ਹੈ। ਦੂਜਾ ਸਵਾਲ ਸਾਡਾ ਇਹ ਸੀ ਕਿ ਦੋ ਜਿਹੜੇ ਇਹਨਾਂ ਤੋਂ ਹੇਠਲੇ, Rakesh Sharma ਤੋਂ ਹੇਠਲੇ ਅਧਿਕਾਰੀ ਨੇ, ਬਈ ਉਹਨਾਂ ਨੇ ਲਿਖਤ ਦੇ ਵਿੱਚ ਦਿੱਤਾ, ਫਿਰ ਉਹ ਕਿਵੇਂ? ਉਹ ਕਹਿੰਦੇ ਜੀ ਉਹਨਾਂ ਨੂੰ ਡਰਾ ਲਿਆ ਗਿਆ, ਉਹ ਡਰ ਗਏ ਨੇ। ਇਹ ਵੀ ਹੁਣ ਕਮਾਲ ਦਾ ਮਸਲਾ ਹੈ। ਫਿਰ ਇਸ ਤੋਂ ਇਲਾਵਾ ਰਜਿਸਟਰਾਂ ਬਾਰੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਪੜਤਾਲੀਆ ਰਿਪੋਰਟ ਇਹ ਕਹਿ ਰਹੀ ਹੈ ਕਿ ਕੁਝ ਜਿਹੜੀਆਂ ਵਿਜ਼ਟਾਂ ਨੇ ਭਾਈ ਉਹ ਤਸਦੀਕ ਨਹੀਂ ਹੋ ਰਹੀਆਂ, ਤਾਂ ਉਹਨਾਂ ਦਾ ਕਹਿਣਾ ਸੀ ਕਿ ਵਿਜ਼ਟਾਂ ਜਿਹੜੀਆਂ ਨੇ ਉਹ ਹਦਾਇਤਾਂ ਦੇ ਮੁਤਾਬਕ ਰਜਿਸਟਰਾਂ 'ਚ ਹੋਈਆਂ ਨੇ ਸਾਹਿਬ, ਪਰ ਕੁਝ ਰਜਿਸਟਰ ਜਿਹੜੇ ਆ ਕੁਝ ਅਧਿਆਪਕਾਂ ਦਾ ਤਬਾਦਲਾ ਹੋਣ ਦੇ ਚੱਲਦਿਆਂ ਉਹ ਪੇਸ਼ ਨਹੀਂ ਕੀਤੇ ਜਾ ਸਕੇ, ਯਾਨੀ ਉਹ ਫੇਕ ਨਹੀਂ ਪਾਈਆਂ ਗਈਆਂ, ਬਸ ਸਿਰਫ ਤੇ ਸਿਰਫ ਇਹ ਆ ਕਿ ਉਹਨਾਂ ਦਾ ਮਿਲਾਨ ਨਹੀਂ ਹੋਇਆ, ਕਿਉਂਕਿ ਰਜਿਸਟਰ ਕਹਿ ਲਓ ਜਾਂ ਰਿਕਾਰਡ ਕਹਿ ਲਓ ਜਿਹੜਾ ਹੈ ਉਹ ਇਸ ਸੰਬੰਧੀ ਮਿਲਿਆ ਨਹੀਂ। ਸੋ ਕਾਫੀ ਟਾਈਮ ਸਾਡਾ ਇਹਦੇ ਤੇ ਖਰਚ ਹੋਇਆ ਇਸ ਗੱਲਬਾਤ ਤੇ, ਪਰ ਅਸੀਂ ਕਿਸੇ ਨੂੰ ਇਨਕਾਰ ਨਹੀਂ ਕਰਦੇ, ਕਿਉਂਕਿ ਜੇ ਇਨਕਾਰ ਕਰੀਏ ਅਗਲਾ ਕਹਿੰਦਾ ਜੀ ਕਿ ਇਹ ਗੱਲ ਕਰਨ ਤੋਂ ਡਰਦੇ ਆ। ਸਾਡੇ ਸਟੂਡੀਓ 'ਚ ਜਿਹੜਾ ਵੀ ਆਵੇ ਅਸੀਂ ਉਹਨੂੰ welcome ਕਹਿੰਦੇ ਆ। ਪਰ ਰਕੇਸ਼ ਜੀ ਜਿਹੜੀ ਗੱਲ ਕਹਿ ਰਹੇ ਆ ਉਹ ਬਿਲਕੁਲ ਉਲਟ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ। ਵੈਸੇ 5-6 ਮਿੰਟ ਅਸੀਂ ਗੱਲ ਕੀਤੀ ਉਹਨਾਂ ਦੇ ਨਾਲ, ਪਰ ਇਹ ਗੱਲਬਾਤ ਦਾ ਨਿਚੋੜ ਹੈ ਕਿ ਉਹ ਇਹਨਾਂ ਸਾਰੇ ਦਾਅਵਿਆਂ ਤੋਂ ਇਨਕਾਰੀ ਨੇ, ਤੇ ਨਾਲੇ ਉਹ ਕਹਿੰਦੇ ਕਿ ਮੈਂ ਸਾਰਾ ਰਿਕਾਰਡ, ਸਾਰੀਆਂ ਸਟੇਟਮੈਂਟਾਂ ਆਪਣੀਆਂ ਜਿਹੜੀਆਂ ਉਹ ਬਈ ਦਰਜ ਕਰਵਾ ਚੁੱਕਾ। ਇਸ ਮੁਤਲਕ ਅਸੀਂ ਜਿਹੜੇ ਭਵਨੇਸ਼ ਜੀ ਹੈ ਇਹਨਾਂ ਦੇ ਉੱਚ ਅਧਿਕਾਰੀ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹ ਕਹਿ ਰਹੇ ਸੀਗੇ ਕਿ ਦੇਖੋ ਜੀ ਅਸੀਂ ਇਹਦੇ ਬਵਨੀਤ ਜੀ ਸੀਗੇ ਸ਼ਾਇਦ, ਬਵਨੀਤ ਜੀ ਸੌਰੀ, ਇਸ ਮੁਤਲਕ ਜਦੋਂ ਅਸੀਂ ਇਹਨਾਂ ਦੇ ਸੀਨੀਅਰ ਅਧਿਕਾਰੀ ਬਵਨੀਤ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਦੇਖੋ ਅਸੀਂ ਪੜਤਾਲ ਕਰਵਾ ਕੇ ਜੋ ਵੀ ਹੈ ਪੜਤਾਲ 'ਚ, ਉਹ ਅਸੀਂ ਹਾਇਰ ਅਥਾਰਟੀ ਨੂੰ ਭੇਜ ਦਿੱਤਾ ਹੈ। ਮਤਲਬ ਇਹਨਾਂ ਨੇ ਸਪਸ਼ਟ ਕਹਿ ਦਿੱਤਾ ਹੈ ਪਵਨੀਤ ਜੀ ਨੇ ਕਿ ਬਈ ਅਸੀਂ ਜੋ ਪੜਤਾਲ ਕਰਵਾਈ ਆਪਣੇ ਪੱਧਰ ਤੇ, ਤਾਂ ਉਹ ਜੋ ਕਾਗਜ਼ਾਤ ਹਨ ਉਹ ਅਸੀਂ ਪੁੱਟ ਅਪ ਕਰ ਦਿੱਤੇ ਹਾਇਰ ਅਥਾਰਟੀ ਕੋਲ, ਉਹਨਾਂ ਨੇ ਵੇਖਣਾ। ਸੋ ਇਹ ਮਾਮਲੇ ਦਾ ਕਹਿ ਲਓ ਕਿ ਇਸ ਵੇਲੇ ਤੱਕ ਦਾ ਨਿਚੋੜ ਆ ਕਿ ਦੋਹੇ ਧਿਰਾਂ ਜਿਹੜੀਆਂ ਨੇ ਕਹਿ ਲਓ ਕਿ ਇੱਕ ਦੂਜੇ ਤੇ ਇਲਜ਼ਾਮ ਲਾ ਰਹੀਆਂ। ਜਾਂਚ ਪੜਤਾਲ ਦਾ ਵਿਸ਼ਾ ਹੈ। ਜੇ ਕੋਈ RTI ਦੇ ਨਾਮ ਤੇ ਬਲੈਕਮੇਲਿੰਗ ਕਰਦਾ ਹੈ, ਉਹਦੇ ਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ ਹੈ। ਪਰ ਜੇ ਕੋਈ ਫੇਕ ਕਲੇਮ ਕਰਦਾ ਹੈ, ਉਹਦੇ ਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ ਹੈ, ਐਸਾ ਮੇਰਾ ਮੰਨਣਾ ਹੈ। ਖੈਰ, ਸਾਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।